ਬਜਟ ਸਟੇਟਸ ਮੀਟਿੰਗ ਵੀ ਨੂੰ ਕਵਰ ਕਰਨ ਆਇਓ ਅ ਅੱਜ ਸਭ ਤੋਂ ਪਹਿਲਾਂ ਆਪ ਜੀ ਨੂੰ ਚੌਥੇ ਪਾਤਸ਼ਾਹ ਅਤੇ ਗੁਰੂ ਰਾਮਦਾਸ ਜੀ ਦੇ ਜੁਲਪਰਬ ਦੀਆਂ ਲੱਖ ਲੱਖ ਮੁਬਾਰਕਾਂ ਅ ਮੈਂ ਤੇ ਮੇਰੇ ਸਾਥੀ ਸਾਡੇ ਸਤਿਕਾਰਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ ਸੀਐਮ ਸਾਹਿਬ ਵੱਲੋਂ ਪੁਆਇੰਟਡ ਟੂਰਿਜ਼ਮ ਮੈਕਿੰਗ ਨੂੰ ਸਾਡੇ ਸੈਕਟਰ ਟੂਰਿਜ਼ਮ ਅਭਿਨਵ ਤ੍ਰਿਖਾ ਜੀ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵਾਈਸ ਪ੍ਰੈਜ਼ੀਡੈਂਟ ਸਵਰਨ ਸਲਾਰੀਆ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਸੰਦੀਪ ਸਾਹਿਬ ਤੇ ਸਾਰੀ ਜਿਹੜੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਇਕੱਠੇ ਹੋਏ ਆਂ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੀ ਸਾਰੇ ਟੀਮ ਦੀ ਡਿਊਟੀ ਲੱਗੀ ਸੀ ਕਿ 350 ਸਾਲਾਂ ਨਵੇਂ ਪਾਛਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਮਨਾ ਰਹੀ ਆ ਉਸ ਦੇ ਸਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀ ਨਗਰ ਤੋਂ ਚੱਲਣਾ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ ਵਾਇਆ ਸ਼ਰੀ ਨਗਰ ਹੁੰਦੇ ਹੋਏ ਵਾਇਆ ਜੰਮੂ ਹੁੰਦੇ ਹੋਏ ਉਹ 19 ਤਰੀਕ ਨੂੰ ਜੀ ਹਾਂਜੀ ਪਠਾਨਕੋਟ ਬੀਨੂ ਬੀਨੂ ਬੀ ਤਰੀਕ ਨੂੰ ਸ਼ਾਮੀ ਲਗਭਗ 5 ਵਜੇ ਪੰਜਾਬ ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਤੇ 19 ਨੂੰ ਐਂਟਰ ਕਰੇਗਾ ਹਾਂਜੀ 19 ਚੱਲੇਗਾ ਸਰ ਬੀਨੂ ਜੰਮੂ ਐਂਟਰ ਕਰੇਗਾ ਬੀਨੂ ਐਂਟਰ ਕਰੇ ਬੀਨੂ ਸ਼ਾਮੀ 5 ਵਜੇ ਐਂਟਰ ਕਰੇਗਾ ਤੇ ਜਿੱਥੇ ਹੀ ਪੰਜਾਬ ਦਾ ਬਾਰਡਰ ਹੈ ਜੀ ਉੱਥੇ ਪੰਜਾਬ ਪੁਲਿਸ ਵੱਲੋਂ ਸਾਰੇ ਨਗਰ ਕੀਰਤਨ ਨੂੰ ਗੋਡ ਆਫ ਆਨਰ ਦਿੱਤਾ ਜਾਊਗਾ ਲੋਕੀ ਕੋ ਦ੍ਰਿਸ਼ ਹੋਊਗਾ ਸਾਰੇ ਸਾਡੇ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਧਾਰਮਿਕ ਸਥਾਨਾਂ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀਆਂ ਜਿੰਨੇ ਵਪਾਰ ਮੰਡਲ ਹੈ ਪਠਾਨਕੋਟ ਦੇ ਉਹ ਤੇ ਉਸ ਤੋਂ ਬਾਅਦ 20 ਤਰੀਕ ਨੂੰ ਰਾਤੇ ਗੁਰਦੁਆਰਾ ਸਿੰਘ ਸਭਾ ਐਸਡੀ ਕਾਲਜ ਗੁਰੂ ਸਾਹਿਬ ਦਾ ਜਿਹੜਾ ਹੈ ਸਿਖਾਸਣ ਉਹ ਗੁਰਦੁਆਰਾ ਸਿੰਘ ਸਭਾ ਚ ਹੋਊਗਾ ਤੇ ਬਾਕੀ ਸੰਗਤ ਐਸਡੀ ਕਾਲਜ ਦੇ ਵਿੱਚ ਰੁਕੂਗੀ ਤੇ 21 ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਹੁਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ 22 ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਊਗਾ ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ ਉਹ 18 ਨਵੰਬਰ ਤੋਂ ਪਹਿਲਾਂ ਹੋਊਗਾ ਆ ਆਪ ਸਭ ਨੂੰ ਬੇਨਤੀ ਹੈ ਕਿ ਉਹ ਵੀ ਜਿਹੜਾ ਹੈ ਬਹੁਤ ਸ਼ਾਨਦਾਰ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਵਿਦ 3D افੈਕਟਸ ਐਂਡ ਲੇਜ਼ਰ ਲਾਈਟਸ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ ਉਹ ਵੀ ਇੱਕ ਜਿਹੜਾ ਹੈ ਲੋਕਿਕ ਦ੍ਰਿਸ਼ ਹੋਊਗਾ ਸਾਡੇ ਇਥੇ ਆਉਣ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ ਉਸ ਰਸਤੇ ਦੀ ਰਿਪੇਅਰਸ ਤਾਂ ਕਿ ਹੋਏ ਸ਼ਾਨਦਾਰ ਸੜਕਾਂ ਹੋਣ ਸਾਰੇ ਟ੍ਰੈਫਿਕਸ ਓਕੇ ਹੋਣ ਕਿੱਥੇ ਕਿੱਥੇ ਲੰਗਰ ਲੱਗਣੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਤੇ ਵੱਧ ਤੋਂ ਵੱਧ ਆਪਸ ਦਾ ਸਹਿਯੋਗ ਲੈਣਾ ਇਹ ਲਈ ਨਵੇਂ ਪਾਛੇ ਸਿਰਫ ਇੱਕ ਧਰਮ ਦੇ ਨਹੀਂ ਉਹ ਸਾਰੀ ਮਾਨਵਤਾ ਦੇ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ ਤਾਂ ਉਸ ਦੇ ਵਿੱਚ ਆਇਆ ਜਿਹੜਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ ਕਿ ਅਗਲੇ ਦਿਨਾਂ ਛੋਰ ਵੀ ਮਿਹਨਤ ਕਰਨਗੇ ਤੇ ਮੈਨੂੰ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ ਪਠਾਨਕੋਟ ਦੇ ਪਿੰਡਾਂ ਨੂੰ ਇਹ ਹੀ ਬੇਨਤੀ ਕਰਨਾ ਚਾਹਾਂਗਾ ਕਿ ਆਓ ਜਦੋਂ ਗੁਰੂ ਸਾਹਿਬ ਦਾ ਨਗਰ ਕੀਰਤਨ ਆਉਂਦਾ ਆਪਾਂ ਸਾਰੇ ਪੱਬਾ ਵੈਰੋ ਦੇ ਜਿਹੜੇ ਨਗ ਆਪਾਂ ਉਹਨਾਂ ਦਾ ਸਤਿਕਾਰ ਕਰੀਏ ਲੰਗਰ ਲਾਈਏ ਤੇ ਵੱਧ ਤੋਂ ਵੱਧ ਜਿਹੜੀ ਵੱਡੀ ਤੋਂ ਵੱਡੀ ਗਿਣਤੀ ਚ ਆਪਾਂ ਸ਼ਾਮਿਲ ਹੋਈ मैं हम बेनती करूंगा बालिक साहब धन्यवाद साहब धनबाद बैंस साहब जिन्हें ਮੇਰੇ ਬਹੁਤ ਸਤਿਕਾਰਯੋਗ ਕੈਪਟਨ ਮਿਸਟਰ ਪੰਜਾਬ ਸਰਕਾਰ ਦੇ ਸੀਨੀਅਰ ਕੈਪਟਨ ਮਿਸਟਰ ਹਜੂਰ ਸਿੰਘ ਬੈਂਸ ਜੀ ਅਭਿਨਵ ਤ੍ਰਿਕਾ ਸਾਹਿਬ ਐਸਐਸਪੀ ਸਾਹਿਬ ਡੀਸੀ ਸਾਹਿਬ ਸੁਰਨਸਲਾਰੇ ਸਾਹਿਬ ਜ਼ਿਲ੍ਹਾ ਪ੍ਰਧਾਨ ਬਾਕੀ ਸਾਡੇ ਸਾਰੇ ਸਾਥੀ ਜਿਵੇਂ ਬੈਂਸ ਸਾਹਿਬ ਨੇ ਦੱਸਿਆ ਕਿ ਇਹ ਸਰਕਾਰ ਆਪਣੇ ਆਪ ਨੂੰ ਬਹੁਤ ਭਾਗਾ ਭਰੀ ਆਕਾਲਪੁਰਤੀ ਕਿਰਪਾਵਲੀ ਸਮਝ ਰਹੀ ਹੈ ਕਿ ਜਿਨ੍ਹਾਂ ਦੇ ਸਮੇਂ 'ਚ ਇਹ ਜਹਾੜਾ ਆਇਆ ਕੀ ਦੀ ਗੁਰਤੇਗ ਭਦਰ ਸਾਹਿਬ ਦੀ ਸ਼ਹਾਦਤ ਆ ਉਹ ਲਸਾਨੀ ਆ ਉਹਦੇ ਨਾਲ ਦੀ ਸ਼ਹਾਦਤ ਦੁਨੀਆਂ ਚ ਕਿਤਰੀ ਨਹੀਂ ਮਿਲਦੀ ਉਹ ਧਰਮ ਦੀਆਂ ਵਲਗਣਾ ਤੋਂ ਉੱਪਰ ਉੱਠ ਕੇ ਸਮਾਜ ਲਈ ਭਾਰਤ ਲਈ ਸਮਾਜ ਲਈ ਦਿੱਤੀ ਗਈ ਉਹ ਸ਼ਹਾਦਤ ਆ ਸੋ ਉਹ ਦਿਹਾੜਾ ਜਿਹੜਾ ਗੁਰੂ ਸਾਹਿਬ ਦਾ 350 ਸਾਲਾ ਆ ਰਿਹਾ ਸੋ ਉਸ ਸੰਬੰਧੀ ਜਿਹੜਾ ਨਗਰ ਕੀਰਤਨ ਸ਼ਿਰਨਗਰ ਤੋਂ ਚੱਲ ਕੇ ਇੱਥੇ ਆਏਗਾ ਉਹਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਅਸੀਂ ਸਤਿਕਾਰਯੋਗ ਬੈਣ ਸਾਹਿਬ ਦੀ ਰਹਿਮਾਈ ਚ ਇੱਥੇ ਆਈ ਸੀ ਹਰ ਚੀਜ਼ ਤੇ ਦੇਖ ਕੇ ਸਾਡੀ ਬੜੀ ਤਸੱਲੀ ਹੋਈ ਕਿ ਜਿਹੜਾ ਪ੍ਰਸ਼ਾਸਨ ਬਹੁਤ ਆਪਣੀ ਡਿਊਟੀ ਨਹੀਂ ਸਮਝਦਾ ਆਪਣਾ ਫਰਜ਼ ਸਮਝ ਰਿਹਾ ਇਸ ertidite ਗੁਰੂ ਸਾਹਿਬ ਦਾ ਨਗਰ ਕੀਰਤਨ ਆਉਣਾ ਉਹ ਆਪਣੇ ਆਪ ਨੂੰ ਅਸੀਸਾ ਭਰਿਆ ਸਮਝ ਰਿਹਾ ਕਿ ਉਹ ਗੁਰਗਾਂ ਸਿੰਘ ਸਾਹਿਬ ਖੁਦ ਚੱਲ ਕੇ ਇਸ ਸ਼ਹਿਰ ਚ ਆ ਰਹੇ ਆ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਚ ਆ ਰਹੇ ਆ ਸੰਤਾਂ ਮਹਾਂਪੁਰਖਾਂ ਦੀ ਰਹਿਨਮਾਈ ਚ ਆ ਰਹੇ ਆ ਸੋ ਮੇਰੀ ਬੜੀ ਇਹ ਦਿਲ ਇੱਛਾ ਸੀ ਕਿ ਜਿਹੜਾ ਸਵਾਗਤ ਆ ਉਹ ਲਸਾਨੀ ਹੋਵੇ ਜਿਵੇਂ ਐਸਐਸਪੀ ਸਾਹਿਬ ਦੱਸਿਆ ਕਿ ਉਹ ਵੱਡਾ ਗਾਡਾ ਫਾਰਮਾ ਜਿਹੜਾ ਦਿੱਤਾ ਜਾਏਗਾ ਕਿਉਂਕਿ ਗੁਰਗਨ ਸਾਹਿਬ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈ ਸਾਡੇ ਸਾਰਿਆਂ ਦਾ ਜਿਹੜਾ ਮਾਰਗਦਰਸ਼ਨ ਆ ਸਾਡਾ ਜੀਵਨ ਦਰਸ਼ਨ ਆ ਸਾਡੀ ਜੀਵਨ ਦੀ ਸੇਧ ਆ ਉਹ ਗੁਰਗਨ ਸਾਹਿਬ ਤੋਂ ਹੀ ਹੈ ਔਰ ਦੂਸਰੀ ਗੱਲ ਜੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ ਉਹ ਆਪਣੇ ਆਪ ਚ ਇੱਕ ਐਸਾ ਭਾਅ ਪੇਸ਼ ਕਰਦੀ ਆ ਕਿ ਜਿਸ ਭਾਵ ਦੇ ਤਹਿਤ ਸ਼ਾਦਾ ਦੇ ਤਹਿਤ ਸਾਰੇ ਸਵਾਗਤ ਜਿਹੜੇ ਕੀਤੇ ਜਾਣੇ ਆ ਸੋ ਬੇਨਤੀ ਇਹੀ ਆ ਕਿ ਸਾਰੀਆਂ ਜਿਹੜੀਆਂ ਸਭਾ ਸੁਸਾਇਟੀਆਂ ਚਾਹੇ ਉਹ Hindu ਧਰਮ ਨਾਲ ਸੰਬੰਧਿਤ ਆ ਜਾਂ Christian ਆ ਜਾਂ Muslim ਆ ਜਾਂ ਕਿਸੇ ਵੀ ਉਹ ਸਾਰੇ ਇਸ ਸ਼ਾਦਤ ਨੂੰ ਅਕੀਦਾ ਕਰਨ ਇਸ ਸ਼ਾਦਤ ਨੂੰ ਸਜਦਾ ਕਰਨ ਔਰ ਸਾਰੇ ਪ੍ਰਬੰਧ ਦੇਖ ਕੇ ਉਤਸ਼ਾਹ ਦੇਖ ਕੇ ਬਹੁਤ ਜ਼ਿਆਦਾ ਤਸੱਲੀ ਹੋਈ ਆ ਸੋ ਅਸੀਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਸਾਰੇ ਆਪਣਾ ਆਪਣਾ ਫਰਜ਼ ਸਮਝ ਕੇ ਇਹਦੇ ਵਿੱਚ ਆਓ ਸਤਕਾਰ ਭੇਟ ਕਰੋ ਤੁਸੀਂ ਗੁਰੂ ਸਾਹਿਬ ਨੂੰ ਸਤਕਾਰ ਦਿਓਗੇ ਗੁਰੂ ਸਾਹਿਬ ਤੁਹਾਨੂੰ ਹਮੇਸ਼ਾ ਹੀ ਪਿਆਰ ਦਿੰਦੇ ਆ ਹਮੇਸ਼ਾ ਤੁਹਾਨੂੰ ਨਿਵਾਜਦੇ ਆਪਣੀਆਂ ਅਸੀਸਾਂ ਦੇ ਨਾਲ ਸੋ ਮੈਂ ਤੁਹਾਡੇ ਮਾధ్యਮ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਹਨਾਂ ਸਮਾਗਮਾਂ ਦਾ ਹਿੱਸਾ ਬਣੋ ਔਰ ਜਿਹੜੇ ਲੋਕ ਆਉਣੇ ਆ ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਕੰਫਰਟ ਕਿਵੇਂ ਦੇ ਸਕਦੇ ਹੋ ਕਿ ਉਹ ਵੀ ਇਹ ساری ਜ਼ਿੰਦਗੀ ਯਾਦ ਰੱਖਣ ਤੇ ਜਦੋਂ ਅਸੀਂ ਨਗਰ ਕੀਰਤ ਲਾ ਕੇ ਪਠਾਨਕੋਟ ਪਹੁੰਚੇ ਸੀ ਜਿਹੜਾ ਪੰਜਾਬ ਦਾ ਪਹਿਲਾ ਸ਼ਹਿਰ ਆ ਜੰਮੂ ਕਸ਼ਮੀਰ ਤੋਂ ਵੜਨ ਤੋਂ ਬਾਅਦ ਪਹਿਲਾ ਜਿਹੜਾ ਦਰਸ਼ਨ ਆ ਪੰਜਾਬ ਦੇ ਸਾਨੂੰ ਇਹ ਸ਼ਹਿਰ ਚ ਹੁੰਦੇ ਆ ਕਿ ਉਹਨਾਂ ਲੋਕਾਂ ਦੇ ਅੰਦਰ ਇਨੀ ਸ਼ਿੱਦਤ ਸੀ ਇਨੀ ਸ਼ਰਧਾ ਸੀ ਉਹਨਾਂ ਦੇ ਉਹਨਾਂ ਦੇ ਚਿਹਰਿਆਂ ਤੇ ਐਸੇ ਭਾਵ ਸੀ ਕਿ ਗੁਰਗਨ ਸਾਹਿਬ ਦਾ ਨੂਰ ਸੀ ਉਹਨਾਂ ਦੇ ਚਿਹਰਿਆਂ ਦੇ ਉੱਤੇ ਸੋਵੇਂ ਸਭ ਕੁਝ ਹੀ ਤੱਤ ਕਰਦਾ ਹਿਆ ਤੋਂ ਬੇਨਤੀ ਕਰਦਾ ਕਿ ਤੁਸੀਂ ਵੱਚੜ ਕੇ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਜੀ